ਰੋਂਗ ਸਾਈਡ ਆ ਰਹੀ ਸੀ ਗੱਡੀ ਇਧਰੋਂ ਜੀ Hoshiarpur ਵੱਲੋਂ, ਤੇ ਮੈਂ ਲੇਬਰ ਲੈ ਕੇ ਤਾਂ ਚੱਬੇ ਦੂਏ ਤੋਂ ਆਇਆ ਸੀ ਫਗਲਾਣੇ ਤੋਂ ਜੀ, ਪੱਚੀ ਬੰਦੇ ਸੀ, ਪੱਚੀ ਤੀਹ ਜੀ। ਇਹਨੇ ਆਣ ਕੇ ਸਿੱਧੀ ਗੱਡੀ Tractor 'ਚ ਮਾਰਤੀ ਜੀ।
ਇਹ ਗੱਡੀ ਨੂੰ ਦੇਖ ਕੇ ਲੱਗਦਾ ਕਾਫੀ ਰਫ਼ਤਾਰ 'ਚ ਸੀਗਾ।
ਹਾਂਜੀ, ਪੂਰੀ ਰਫ਼ਤਾਰ ਸੀ, ਅੱਖ ਲੱਗ ਗਈ ਸੀ ਇਹਨਾਂ ਦੀ। ਇਹ ਦਿੱਲੀਓਂ ਸਵਾਰੀ ਲਾ ਕੇ ਆਇਆ ਸੀ ਜੀ। ਹਾਂਜੀ ਹਾਂਜੀ।
ਕਦੋਂ ਦੀ ਗੱਲ ਹੈ ਇਹ?
ਇਹ ਤਕਰੀਬਨ ਸੱਤ ਸਾਢੇ ਸੱਤ ਦੀ ਗੱਲ ਹੋਣੀ ਹੈ।
ਹੁਣ ਦੀ?
ਹਾਂਜੀ ਹਾਂਜੀ, ਸਵੇਰ ਦੀ ਗੱਲ ਹੈ।
ਕੀ ਬਣਿਆ ਬੰਦੇ ਦਾ?
ਉਹ ਡੈਥ ਹੋ ਗਈ ਜੀ ਉਹਦੀ।
ਕਿੱਥੇ ਦਾ ਸੀਗਾ ਪਤਾ?
ਇਹ ਲੋਕਲ ਫਗਵਾੜੇ ਦਾ ਹੀ ਲਾਗੇ ਦਾ ਹੀ। ਹਾਂਜੀ, ਰੋਂਗ ਸਾਈਡ ਆ ਰਹੀ ਸੀ ਗੱਡੀ ਇਧਰੋਂ ਜੀ Hoshiarpur ਵੱਲੋਂ, ਤੇ ਮੈਂ ਲੇਬਰ ਲੈ ਕੇ ਤਾਂ ਚੱਬੇ ਦੂਏ ਤੋਂ ਆਇਆ ਸੀ ਫਗਲਾਣੇ ਤੋਂ ਜੀ, ਪੱਚੀ ਬੰਦੇ ਸੀ, ਪੱਚੀ ਤੀਹ ਜੀ। ਇਹਨੇ ਆਣ ਕੇ ਸਿੱਧੀ ਗੱਡੀ Tractor 'ਚ ਮਾਰਤੀ ਜੀ।
ਇਹ ਗੱਡੀ ਨੂੰ ਦੇਖ ਕੇ ਲੱਗਦਾ ਕਾਫੀ ਰਫ਼ਤਾਰ 'ਚ ਸੀਗਾ।
ਹਾਂਜੀ, ਪੂਰੀ ਰਫ਼ਤਾਰ ਸੀ, ਅੱਖ ਲੱਗ ਗਈ ਸੀ ਇਹਨਾਂ ਦੀ। ਇਹ ਦਿੱਲੀਓਂ ਸਵਾਰੀ ਲਾ ਕੇ ਆਇਆ ਸੀ ਜੀ। ਹਾਂਜੀ ਹਾਂਜੀ।
ਕਦੋਂ ਦੀ ਗੱਲ ਹੈ ਇਹ?
ਇਹ ਤਕਰੀਬਨ ਸੱਤ ਸਾਢੇ ਸੱਤ ਦੀ ਗੱਲ ਹੋਣੀ ਹੈ।
ਹੁਣ ਦੀ?
ਹਾਂਜੀ ਹਾਂਜੀ, ਸਵੇਰ ਦੀ ਗੱਲ ਹੈ।
ਕੀ ਬਣਿਆ ਬੰਦੇ ਦਾ?
ਉਹ ਡੈਥ ਹੋ ਗਈ ਜੀ ਉਹਦੀ।
ਕਿੱਥੇ ਦਾ ਸੀਗਾ ਪਤਾ?
ਇਹ ਲੋਕਲ ਫਗਵਾੜੇ ਦਾ ਹੀ ਲਾਗੇ ਦਾ ਹੀ। ਹਾਂਜੀ, ਰੋਂਗ ਸਾਈਡ ਆ ਰਹੀ ਸੀ ਗੱਡੀ ਇਧਰੋਂ ਜੀ Hoshiarpur ਵੱਲੋਂ, ਤੇ ਮੈਂ ਲੇਬਰ ਲੈ ਕੇ ਤਾਂ ਚੱਬੇ ਦੂਏ ਤੋਂ ਆਇਆ ਸੀ ਫਗਲਾਣੇ ਤੋਂ ਜੀ, ਪੱਚੀ ਬੰਦੇ ਸੀ, ਪੱਚੀ ਤੀਹ ਜੀ। ਇਹਨੇ ਆਣ ਕੇ ਸਿੱਧੀ ਗੱਡੀ Tractor 'ਚ ਮਾਰਤੀ ਜੀ।
ਇਹ ਗੱਡੀ ਨੂੰ ਦੇਖ ਕੇ ਲੱਗਦਾ ਕਾਫੀ ਰਫ਼ਤਾਰ 'ਚ ਸੀਗਾ।
ਹਾਂਜੀ, ਪੂਰੀ ਰਫ਼ਤਾਰ ਸੀ, ਅੱਖ ਲੱਗ ਗਈ ਸੀ ਇਹਨਾਂ ਦੀ। ਇਹ ਦਿੱਲੀਓਂ ਸਵਾਰੀ ਲਾ ਕੇ ਆਇਆ ਸੀ ਜੀ। ਹਾਂਜੀ ਹਾਂਜੀ।
ਕਦੋਂ ਦੀ ਗੱਲ ਹੈ ਇਹ?
ਇਹ ਤਕਰੀਬਨ ਸੱਤ ਸਾਢੇ ਸੱਤ ਦੀ ਗੱਲ ਹੋਣੀ ਹੈ।
ਹੁਣ ਦੀ?
ਹਾਂਜੀ ਹਾਂਜੀ, ਸਵੇਰ ਦੀ ਗੱਲ ਹੈ।
ਕੀ ਬਣਿਆ ਬੰਦੇ ਦਾ?
ਉਹ ਡੈਥ ਹੋ ਗਈ ਜੀ ਉਹਦੀ।
ਕਿੱਥੇ ਦਾ ਸੀਗਾ ਪਤਾ?
ਇਹ ਲੋਕਲ ਫਗਵਾੜੇ ਦਾ ਹੀ ਲਾਗੇ ਦਾ ਹੀ। ਹਾਂਜੀ, ਰੋਂਗ ਸਾਈਡ ਆ ਰਹੀ ਸੀ ਗੱਡੀ ਇਧਰੋਂ ਜੀ Hoshiarpur ਵੱਲੋਂ, ਤੇ ਮੈਂ ਲੇਬਰ ਲੈ ਕੇ ਤਾਂ ਚੱਬੇ ਦੂਏ ਤੋਂ ਆਇਆ ਸੀ ਫਗਲਾਣੇ ਤੋਂ ਜੀ, ਪੱਚੀ ਬੰਦੇ ਸੀ, ਪੱਚੀ ਤੀਹ ਜੀ। ਇਹਨੇ ਆਣ ਕੇ ਸਿੱਧੀ ਗੱਡੀ Tractor 'ਚ ਮਾਰਤੀ ਜੀ।
ਇਹ ਗੱਡੀ ਨੂੰ ਦੇਖ ਕੇ ਲੱਗਦਾ ਕਾਫੀ ਰਫ਼ਤਾਰ 'ਚ ਸੀਗਾ।
ਹਾਂਜੀ, ਪੂਰੀ ਰਫ਼ਤਾਰ ਸੀ, ਅੱਖ ਲੱਗ ਗਈ ਸੀ ਇਹਨਾਂ ਦੀ। ਇਹ ਦਿੱਲੀਓਂ ਸਵਾਰੀ ਲਾ ਕੇ ਆਇਆ ਸੀ ਜੀ। ਹਾਂਜੀ ਹਾਂਜੀ।
ਕਦੋਂ ਦੀ ਗੱਲ ਹੈ ਇਹ?
ਇਹ ਤਕਰੀਬਨ ਸੱਤ ਸਾਢੇ ਸੱਤ ਦੀ ਗੱਲ ਹੋਣੀ ਹੈ।
ਹੁਣ ਦੀ?
ਹਾਂਜੀ ਹਾਂਜੀ, ਸਵੇਰ ਦੀ ਗੱਲ ਹੈ।
ਕੀ ਬਣਿਆ ਬੰਦੇ ਦਾ?
ਉਹ ਡੈਥ ਹੋ ਗਈ ਜੀ ਉਹਦੀ।
ਕਿੱਥੇ ਦਾ ਸੀਗਾ ਪਤਾ?
ਇਹ ਲੋਕਲ ਫਗਵਾੜੇ ਦਾ ਹੀ ਲਾਗੇ ਦਾ ਹੀ। ਹਾਂਜੀ, ਰੋਂਗ ਸਾਈਡ ਆ ਰਹੀ ਸੀ ਗੱਡੀ ਇਧਰੋਂ ਜੀ Hoshiarpur ਵੱਲੋਂ, ਤੇ ਮੈਂ ਲੇਬਰ ਲੈ ਕੇ ਤਾਂ ਚੱਬੇ ਦੂਏ ਤੋਂ ਆਇਆ ਸੀ ਫਗਲਾਣੇ ਤੋਂ ਜੀ, ਪੱਚੀ ਬੰਦੇ ਸੀ, ਪੱਚੀ ਤੀਹ ਜੀ। ਇਹਨੇ ਆਣ ਕੇ ਸਿੱਧੀ ਗੱਡੀ Tractor 'ਚ ਮਾਰਤੀ ਜੀ।
ਇਹ ਗੱਡੀ ਨੂੰ ਦੇਖ ਕੇ ਲੱਗਦਾ ਕਾਫੀ ਰਫ਼ਤਾਰ 'ਚ ਸੀਗਾ।
ਹਾਂਜੀ, ਪੂਰੀ ਰਫ਼ਤਾਰ ਸੀ, ਅੱਖ ਲੱਗ ਗਈ ਸੀ ਇਹਨਾਂ ਦੀ। ਇਹ ਦਿੱਲੀਓਂ ਸਵਾਰੀ ਲਾ ਕੇ ਆਇਆ ਸੀ ਜੀ। ਹਾਂਜੀ ਹਾਂਜੀ।
ਕਦੋਂ ਦੀ ਗੱਲ ਹੈ ਇਹ?
ਇਹ ਤਕਰੀਬਨ ਸੱਤ ਸਾਢੇ ਸੱਤ ਦੀ ਗੱਲ ਹੋਣੀ ਹੈ।
ਹੁਣ ਦੀ?
ਹਾਂਜੀ ਹਾਂਜੀ, ਸਵੇਰ ਦੀ ਗੱਲ ਹੈ।
ਕੀ ਬਣਿਆ ਬੰਦੇ ਦਾ?
ਉਹ ਡੈਥ ਹੋ ਗਈ ਜੀ ਉਹਦੀ।
ਕਿੱਥੇ ਦਾ ਸੀਗਾ ਪਤਾ?
ਇਹ ਲੋਕਲ ਫਗਵਾੜੇ ਦਾ ਹੀ ਲਾਗੇ ਦਾ ਹੀ। ਹਾਂਜੀ, ਰੋਂਗ ਸਾਈਡ ਆ ਰਹੀ ਸੀ ਗੱਡੀ ਇਧਰੋਂ ਜੀ Hoshiarpur ਵੱਲੋਂ, ਤੇ ਮੈਂ ਲੇਬਰ ਲੈ ਕੇ ਤਾਂ ਚੱਬੇ ਦੂਏ ਤੋਂ ਆਇਆ ਸੀ ਫਗਲਾਣੇ ਤੋਂ ਜੀ, ਪੱਚੀ ਬੰਦੇ ਸੀ, ਪੱਚੀ ਤੀਹ ਜੀ। ਇਹਨੇ ਆਣ ਕੇ ਸਿੱਧੀ ਗੱਡੀ Tractor 'ਚ ਮਾਰਤੀ ਜੀ।
ਇਹ ਗੱਡੀ ਨੂੰ ਦੇਖ ਕੇ ਲੱਗਦਾ ਕਾਫੀ ਰਫ਼ਤਾਰ 'ਚ ਸੀਗਾ।
ਹਾਂਜੀ, ਪੂਰੀ ਰਫ਼ਤਾਰ ਸੀ, ਅੱਖ ਲੱਗ ਗਈ ਸੀ ਇਹਨਾਂ ਦੀ। ਇਹ ਦਿੱਲੀਓਂ ਸਵਾਰੀ ਲਾ ਕੇ ਆਇਆ ਸੀ ਜੀ। ਹਾਂਜੀ ਹਾਂਜੀ।
ਕਦੋਂ ਦੀ ਗੱਲ ਹੈ ਇਹ?
ਇਹ ਤਕਰੀਬਨ ਸੱਤ ਸਾਢੇ ਸੱਤ ਦੀ ਗੱਲ ਹੋਣੀ ਹੈ।
ਹੁਣ ਦੀ?
ਹਾਂਜੀ ਹਾਂਜੀ, ਸਵੇਰ ਦੀ ਗੱਲ ਹੈ।
ਕੀ ਬਣਿਆ ਬੰਦੇ ਦਾ?
ਉਹ ਡੈਥ ਹੋ ਗਈ ਜੀ ਉਹਦੀ।
ਕਿੱਥੇ ਦਾ ਸੀਗਾ ਪਤਾ?
ਇਹ ਲੋਕਲ ਫਗਵਾੜੇ ਦਾ ਹੀ ਲਾਗੇ ਦਾ ਹੀ। ਹਾਂਜੀ।